ਸਾਈ ਦੇ ਉਰੇ ਆ ਭੂਮੇ ਕਰਾ ਗੱਲ
ਚੱਲ ਕਰੋ ਕਰੋ ਬਾਈ ਆ ਗਿਆ
ਲਾਓ ਦੇਵ ਪਪਈਆ
ਆ
ਅੰਬੀ ਦਾ ਰੱਖੀ ਨੇ ਕੋਈ ਲੜਤ ਪੇ ਲੈ ਲੋ
ਫੜੋ
ਪਤੋ ਹੋਈ ਕਿ ਕੋਈ ਹੋਵਾਗਾ ਐ ਤਾਂ ਮਨ ਠਾ ਦਾ
ਕੋਈ ਰੇ ਮਰ ਤਾਂ ਨੇਮ ਲੈ ਲੈ ਮਰ ਤਾਂ ਮਨ ਮਿਲਤੀ ਜਾ ਕਨਾ ਕਨੌਰ ਨਾ ਕਣਾ ਉਸਬਾ ਕੇ ਤੇ ਫਰੇਕਨ ਵਜੇ ਕਾਲੂਰ ਕੇ ਮੇਰੇ ਪੱਕਾ
ਹੈ ਹੈ ਆਲਾ ਭੂਮੇ ਆ ਜਾ ਤੂੰ ਹੀ ਕਰਾ ਦੇ ਗੱਲ ਤੇਰੇ ਬਿਨਾਂ ਨਹੀਂ ਕੰਮ ਮੰਨਦਾ ਮੰਗਣ ਨਾਲ ਤਾਂ ਕਿੰਨੇ ਨਾਲ ਹੁੰਦੀ ਕੋਈ ਚੱਲ ਤੂੰ ਮੰਗ
ਤੂੰ ਆਈ
ਇੱਧਰ ਜਿਵੇਂ ਆਣਾ ਉਹਨਾਂ ਸੌਦਾ ਕਰਦਾ ਆਪ।
ਮੰਗਣਾ ਯਾਰ 70 ਮੰਗਿਆ ਹੈਗਾ ਦੇਣਾ ਕਿੰਨੇ ਦਾ ਉਹ ਗੱਲ ਦੱਸ ਦੇ
ਪਿੰਡ ਬਲਾੜ ਜੀ ਇਹ ਬਠਿੰਡੇ ਦੀ ਗੋਨਿਆਣਾ ਮੰਡੀ ਦੇ ਨਾਲ ਆ ਜੀ ਗੋਨਿਆਣਾ ਮੰਡੀ ਗੱਲ
ਇੱਧਰ ਆਇਆ।
ਇਹ ਬੱਚਾ ਘਰ ਦਾ ਹੀ
ਕਰਦਾ ਹਾਂ।
ਲੈ ਕੀ ਮਾਨ ਕੀ ਮਾਨ ਤਾਂ
ਬਸ ਦੱਸ ਤੇਰੇ ਹੱਥ ਬਸ ਮਾਨਤਾ ਨਹੀਂ ਹੈ ਤੂੰ ਜੋ ਮਰਜ਼ੀ ਕਹਿ ਦੇਗਾ।
ਤੂੰ ਦੱਸ ਪਹਿਲਾਂ ਹੁਣ ਉਹਨਾਂ ਨੇ ਤਾਂ 15 ਲਾਤਾ।
ਕੋਈ ਨਹੀਂ ਮੇਰਾ ਆਪਾਂ ਨੂੰ ਕੀ ਆ ਗੁੱਸਾ ਨਹੀਂ ਹਾਂ।
ਤੇ ਤੂੰ 35 ਮੰਗ ਲਿਆ। ਠੀਕ ਆ ਨਾ ਉਹਨਾਂ ਦਾ 15 ਸਹੀ ਉਹਦੇ ਨਾਲ ਤੂੰ
ਉਹਨਾਂ ਦਾ ਵੀ ਥੋੜਾ ਜ਼ਿਆਦੇ ਆ ਹੁਣ ਤੂੰ ਰਾਹ ਦੱਸ ਵੀ ਆਪਾਂ
ਆ ਬੰਦ ਕਰ ਲੈ ਨਾ ਹੱਥ ਪੈ ਗਏ 35 ਮੰਗ ਕੇ 30 ਕਹਿੰਦਾ। ਇਹਦਾ ਭਾਵੇਂ 30 ਕਹਿੰਦਾ।
ਹਾਂ
ਉਹ ਪਰ ਤੂੰ ਤੈਨੂੰ ਜਿੰਨਾ ਹਰ
ਤੂੰ ਮਾੜਾ ਮੋਟਾ ਰਾਹ ਦੇ
ਤੁਸੀਂ ਤੁਸੀਂ ਪਾਉਣਾ ਰਾਹ ਤਾਂ ਵਿਚੋਲਾ ਕਾਹਦੇ ਵਾਸਤੇ ਆਉਂਦਾ ਰਾਹ ਪਾਉਣ ਵਾਸਤੇ ਹੀ ਹੁੰਦਾ
ਰੋਜ਼ ਮਾਲ ਲੈਂਦੇ ਆ। ਤੇਰੇ ਕੋਲੇ ਵੀਡੀਓ ਹੈ ਸਾਰੇ
16000 ਦਾ ਦੇ
ਨਾ ਨਾ ਤੁਸੀਂ ਵੀ ਰਾਹ ਪਾਓ ਨਾ ਯਾਰ ਐ ਤੁਸੀਂ
ਤੂੰ ਵੀ ਖੁੱਲ ਕੇ ਜੇ ਸਾਨੂੰ ਦੱਸ ਵੀ ਇੱਥੋਂ ਕੁ ਤੱਕ ਖੁੱਲ ਕੇ ਦੱਸ ਕੋਈ ਚੱਕਰ ਨਹੀਂ
ਦੱਸੋ ਖੁੱਲ ਕੇ ਦੱਸੋ ਪਰ ਭੂਮੇ ਤੂੰ ਜੱਕਦਾ ਮੈਂ ਜੱਕਣ ਵਾਲਾ ਕੰਮ ਨਹੀਂ ਲਾਉਂਦਾ ਤੂੰ ਖੁੱਲ ਕੇ ਦੱਸ
ਹਾਂ
ਦੇਖ ਮੈਂ 35 ਮੁੱਲ ਕਰਾਈ ਇਹਨੂੰ ਮੈਂ 30 ਕਹਿੰਦਾ ਵੀ 30 ਦਾ ਦੇ 30 ਦਾ 30 ਦਾ।
ਬਈ। ਦੇਣਾ ਕਿੰਨੇ ਦਾ ਸਾਨੂੰ ਇੱਕ ਗੱਲ ਦੱਸ ਯਾਰ ਉਹ ਤਾਂ ਹੁਣ ਉਹ 15 ਤੇ ਬੈਠਾ ਤੂੰ 30 ਤੇ ਬੈਠਾ ਤਾਂ ਗੱਲ ਬਣਦੀ ਨਹੀਂ।
ਯਾਰ ਫੇਰ ਉਹੀ ਗੱਲ।
ਦੱਸ ਭੂਮੇ ਲਾ ਖਿੱਚ ਕੇ ਯਾਰ ਕੰਮ ਜਿੰਨੇ ਦਾ ਤਾਨਾ ਲਾ ਦੇ ਗੱਲ। ਆਪਾਂ ਦੂਜੀ ਗੱਲ ਨਹੀਂ ਕਰਦੇ।
ਔਰ ਯਾਰ
ਮੈਂ ਤੇਰੇ ਹੱਥ 'ਚ ਮੇਰੇ ਵਾਲੀ ਕੋਈ ਗੱਲ
18000 ਦਾ ਦੇ ਯਾਰ
ਹੁਣ ਤਾਂ ਤੇਰੇ ਨਾਲ ਕੱਚੀਆਂ ਗੱਲਾਂ ਹੈ ਨਹੀਂ ਗੀਆਂ
ਹਜ਼ਾਰ ਨਹੀਂ ਪਾਇਆ ਕੋਈ 500 ਨਹੀਂ
ਹੁਣ ਤਾਂ ਸੰਨ ਬਹੁਤ ਨੇੜੇ ਹੁੰਦਾ ਹੁੰਦਾ
ਸਹੀ ਗੱਲ ਆ
ਪਾਇਆ
ਤਿੰਨ
ਨਹੀਂ ਨੇੜੇ
ਬਾਈ ਕੋ ਤੂੰ ਥੱਲੇ
ਪੈ ਗਿਆ ਹੁਣ ਤਾਂ
ਕਿੱਥੇ ਆ ਨਹੀਂ ਨਹੀਂ ਬਾਹਲੀ ਦੂਰ ਫਿਰਦੇ ਹੁਣ
ਉੱਤਰ ਕੋ ਉਹਨਾਂ ਨੂੰ ਚੜਾ ਦਿਆਂਗੇ।
ਕਿੰਨੀ ਦੂਰ ਫਿਰਦੇ ਆ?
ਚਲੋ ਖੜੋ ਨਹੀਂ
ਰਾਹ ਤਾਂ
ਬਾਹਲੇ ਬਾਹਲੇ ਦੂਰ
ਜੇ ਗੱਲ ਦੱਸ ਰਾਹ ਪਾਏ ਸਿੱਧੀ ਗੱਲ।
ਕਿੰਨੀ ਵਾਲੀ ਆ ਮੈਨੂੰ ਕੰਮ ਨਿਬੇੜ ਕਿੰਨੀ
ਬਾਹਲੇ ਤੁ- ਤੁਸੀਂ ਰੋਜ਼ ਦੇ ਮੰਡੀ ਵਾਲੇ ਤੁਹਾਨੂੰ ਪਤਾ ਹੀ ਆ।
ਦੱਸ ਫਿਰ ਦੱਸ।
ਤੁਸੀਂ ਥੋੜੀ ਜਿਹੀ ਆਹੀ ਬਿਮਾਰੀ ਆ। ਪਹਿਲਾਂ ਤੁਸੀਂ ਅਗਲੇ ਨੂੰ ਕਹਿੰਦੇ ਹੋ ਦੱਸ ਦੇਣਾ ਕਿੰਨੇ ਦਾ ਠੀਕ ਹੈ ਫਿਰ
ਆ ਲੈ
ਲੈ ਫਿਰ ਕਾਲਿਆ ਦੇ ਮੇੜ
ਉਸ ਗੱਲ ਤੇ ਨਹੀਂ ਖੜਦੇ ਤੁਸੀਂ
ਹੁਣ ਆ ਸਾਡੀ ਬਿਮਾਰੀ ਕੱਢਦਾ ਪਹਿਲਾਂ ਹੱਥ ਕਰ
ਲੈ ਹੱਕ ਲਾਲ ਦੀ ਗੱਲ ਜਿੰਨੇ ਦਾ ਕਰ
ਨਹੀਂ ਨਹੀਂ ਇਹ ਬਿਮਾ- ਨਹੀਂ ਇਹ ਬਹੁਤ ਭੈੜੀ ਬਿਮਾਰੀ
ਬਿਮਾਰੀ ਕੱਢ
ਬਿਮਾਰੀ ਕੱਢਦੇ ਆ।
ਉਹ ਨਹੀਂ ਨਹੀਂ ਕੋਈ ਨਹੀਂ
ਜਮਾ ਪਹਿਲਾਂ ਤੁਸੀਂ ਜਾਂ ਤਾਂ ਅਗਲੇ ਨੂੰ ਕਹੋ ਨਾ ਵੀ ਭਾਈ ਸਹੀ ਸਹੀ ਦੱਸ।
ਬਾਈ ਪਤਾ ਪਤਾ ਕੀ
ਲਾ ਬਿਮਾਰੀ ਕੱਢਦੇ ਆ, ਤਾਪ ਤੂੰ
ਠੀਕ ਹੈ
ਮੇਰੀ ਗੱਲ ਸੁਣ
ਲਾ ਦੇ ਸਾਡਾ।
ਫਿਰ ਮੁੜ ਕੇ ਫਿਰ ਉਹ ਗੱਲ ਤੇ ਨਹੀਂ ਆਉਣਾ।
ਗਾੜਨ ਦਾ ਸੁਣ ਲੈ ਗੱਲ ਕਿ ਪਤਾ ਕੀ ਹੁੰਦਾ
ਨਹੀਂ ਨਹੀਂ ਕੋਈ ਨਹੀਂ ਖੜੇ ਆ ਕੋਲੇ ਯਾਰ ਆਪਾਂ ਕੋਈ ਧੱਕਾ ਨਹੀਂ
ਆ ਲਾ
ਅਗਲੇ ਨੂੰ ਅਗਲੇ ਨੂੰ ਆਇਆ ਹੁੰਦਾ ਯਾਰ ਵੀ ਮੈਨੂੰ ਹਿਸਾਬ ਨਾਲ ਬਣ ਜੇ ਕੋਈ 10 ਰੁਪਏ ਬਣ
ਕਰਨਾ ਹੁਣ ਦਿੰਦੇ। ਤੇਰੀ ਚੀਜ਼ ਆ ਤੂੰ ਆਪਦੇ ਮਾਲ ਮੁੱਲ
ਦੇਖ
ਫੇਰ ਵੀ ਚੀਜ਼ ਆ
ਵੇਚਣੀ ਆ
ਦੇਖ ਮੈਨੂੰ ਤਾਂ ਐ ਲੱਗਦਾ ਮੇਰੇ ਨੂੰ ਇਹ ਲੱਖ ਦਾ ਵੀ ਥੋੜਾ ਹੈ ਹੈ ਤੈਨੂੰ ਐ ਲੱਗਦਾ ਮੈਨੂੰ ਇਹ 5000 ਦੀ
ਹਾਂ
ਆ ਲਾ ਫੜ
ਇਹ ਤਾਂ ਵੇਚਣ
ਮਿਲ ਗਈ
ਯਾਰ ਜੇ ਦੇਣਾ ਦੇ ਬਾਈ
ਵਾਲੇ ਆ ਆ ਲੈਣ ਵਾਲਾ।
ਹਾਂ
ਤਾਂ ਹੀ ਮੈਂ ਤੈਨੂੰ ਕਹਿੰਦਾ ਵੀ ਵਿਚੋਲੇ ਦਾ ਕੰਮ ਹੁੰਦਾ।
ਆ ਲਾ ਭੂਮੇ ਲਾ ਯਾਰ ਮੇਰੇ ਮੂੰਹ ਹੱਥ ਨਹੀਂ ਮੇਰਾ ਕਰਦਾ ਮੂੰਹ ਨਹੀਂ ਕਰਦਾ
ਹਾਂ ਬੋਲ ਕੱਚਾ
ਮੈਂ ਤਾਂ ਬੋਲਤਾ ਤੁਸੀਂ ਬੋਲਣਾ।
ਇਹਨੇ ਤਾਂ 18 ਬੋਲਿਆ।
ਲੈ ਫੜ 18 ਬੋਲਿਆ 18.5 ਦੇ ਹੋਰ ਫਿਰ।
ਉਹ ਤੇਰਾ ਬੰਦੇ ਹੀ ਗਿਣ ਲਾ ਤੂੰ ਯਾਰ ਇੰਨੇ ਤਾਂ ਜਾ ਯਾਰ ਤੇ 10 10 ਰੁਪਈਏ ਵੀ ਨਹੀਂ ਆਏ ਇੰਨੇ ਬੰਦਿਆਂ ਨੂੰ।
ਦੇ 20000 ਰੁਪਇਆ ਲਿਆ
ਜਾ ਯਾਰ
ਆ ਲੈ 20000 ਦਾ ਦੇ
ਪੈਸੇ
ਸਹੀ ਗੱਲ ਆ ਜਿੱਥੇ ਗੱਲ
ਯਾਰ
ਰੁਪਈਆ
ਟੁੱਟਦੀ ਫਿਰ ਹੁਣ
ਪੂਰੇ 20 ਦਾ
25000 ਦਾ ਦੇਊਂਗਾ
ਸਹੀ ਆ
20000 ਮੈਨੂੰ ਪੈਸੇ ਤਾਂ ਲੈਣ ਨੂੰ ਕੱਢ
ਪੂਰੇ 20 ਦਾ ਹੋ ਗਿਆ
ਨਾ 25000 ਦਾ।
ਗਿਆ ਐਂ ਤੋਂ ਦੇ ਲੈ
ਗਿਣ ਪੈਸੇ ਬਈ
ਨਾ 25000 ਦਾ ਨਾ।
ਕਿਉਂ 25 ਪੁੱਚੀਆਂ ਦੀ ਗੱਲਾਂ ਹੈ ਨਹੀਂ ਐਸੀ ਗੱਲ ਤੂੰ ਆਖਿਆ ਨਾ ਕਿ 10 10 ਰੁਪਏ ਨਹੀਂ ਪੈਂਦੇ ਹੁਣ ਤਾਂ ਸਾਰਿਆਂ ਨੂੰ 100 100 ਪਾਇਆ
ਨਾ ਨਾ। ਨਾ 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 25 25000 ਦਾ
ਹਾਂ ਆ ਲੈ
1 2 4
ਕਰ ਲੋ ਖੁੱਲਾ ਕਰ ਲੋ ਤੇਰਾ ਕੋਈ ਨਹੀਂ ਵਿਖਾ ਦੇ
ਪੈਸੇ
5
ਬੱਕਰਾ ਸਵਾਰ ਕੇ ਇੱਧਰ ਨੂੰ
25000 ਗਿਣੀ
6 7 8 9 10 11 12 13 14 15 16 17 18।
ਕਰਕੇ।
ਵੀ ਆ ਮੰਡੀ ਵਾਲਾ ਹੁਨਰ ਬੰਦਾ ਜੇ ਸਾਡਾ ਕੰਮ ਗਲਤ ਆ ਨਾ ਆ ਵੀ ਹੁਨਰ ਬੰਦਾ ਜੇ ਸਾਡਾ ਕੰਮ ਗਲਤ ਆ ਨਾ ਤਾਂ ਤੁਸੀਂ ਕਹਿ ਦਿਓ ਗਲਤ
ਨਾ ਨਹੀਂ ਨਹੀਂ ਦੇਖੋ ਮੈਂ ਤੈਨੂੰ ਗਲਤ ਕਿਹਾ ਯਾਰ।
ਲਿਆ
ਆਲਾ ਸਾਰੇ ਫੜਾ ਦੇ ਸਾਨੂੰ ਤਾਂ ਕੋਈ ਟੈਨਸ਼ਨ ਇਸ ਗੱਲ ਦੀ ਸਾਨੂੰ ਤਾਂ ਚਿੰਤਾ ਹੀ ਨਹੀਂ ਕਿਸੇ
ਕਾਲੇ ਨਹੀਂ ਆਪਾਂ ਇਹ ਆ ਇੱਕ ਨੋਟ ਹੋਰ ਗਿਆ ਮੇਰਾ
ਨਾ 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 ਤੂੰ ਵੀ ਦੇਖ ਯਾਰ।
ਇਹਨਾਂ ਨੂੰ ਵੀ ਫਿਰ ਹੋ ਜੂ
ਨਾ ਐ ਨਾ ਕਰ ਅਸੀਂ ਵਪਾਰੀਆਂ ਵਾਲੀ ਗੱਲ ਹੀ ਨਹੀਂ ਕਰੀ ਬਾਈ ਨਾ
ਅਸੀਂ ਵੀ ਉਹ ਬੰਦੇ ਵੀ ਪਤਾ
ਆ ਲੈ ਰੱਖ
ਨਾ
ਖੁਸ਼ ਹੋ ਕੇ ਲਾ ਲਾ ਮੱਥਣ ਸਾਰੀ ਪੰਚਾਇਤ
ਲਾ ਮਾਣ ਹੁਣ
ਦੇਖ
ਕਹਿੰਦੀ ਆ ਲਾ ਲਾ
21000 ਰੁਪਿਆ ਆ ਕਹਿਣਾ
ਨਹੀਂ ਨਹੀਂ ਐ ਨਾ ਕਰੋ ਯਾਰ ਤੁਸੀਂ ਵੀ
ਉਹ 21000 ਲੈ ਕੇ ਉਹ ਦਵਾ ਗੱਲ
ਮਾਣ ਰੱਖ
ਦੇਖ
ਹੋ
ਲਾ ਹੁਣ ਐ ਨਾ
ਭਰਾ
ਜੂ
ਕਰ ਯਾਰ
ਨਹੀਂ ਤੂੰ ਵੀ ਐ ਨਾ ਕਰ ਧੱਕਾ ਤੁਸੀਂ ਹੁਣ ਧੱਕਾ
ਸੰਭੀ ਦਾ ਸੰਭੀ ਦਾ
ਮੈਂ
ਨਾ ਕਰੋ
ਮੈਂ ਤਾਂ ਅਸੀਂ ਤਾਂ ਅਸੀਂ ਮੰਡੀ ਦੇ ਵਿੱਚ
ਪੁੱਛਿਆ ਉਹਨਾਂ ਦਾ 100 ਹਜ਼ਾਰ ਬਹੁਤ ਆ ਪੈਸੇ 21000 ਰੁਪਏ ਫੜਾ ਦੇ ਆਪਾਂ
ਮੰਨਣਾ
ਭਾਵੇਂ ਕੋਈ ਬਾਈ
ਦਿਲ ਲਾ ਕੇ
ਹੁਣ ਆ ਨਾ ਅਸੀਂ ਉਹ
ਭਾਵੇਂ ਕੋਈ ਇੱਕ
ਦੇ
ਗੱਲ ਨਹੀਂ ਕਰੀ
ਨਾਗ ਲੈ ਕੇ ਆ ਜੇ ਭਾਵੇਂ 100 ਲੈ ਕੇ ਆ ਜੇ ਇੱਜ਼ਤ ਤਾਂ ਵੀ ਬਰਾਬਰ
ਦੇ ਯਾਰ ਬਾਈ ਯਾਰ
ਮਾਣ ਇੱਕੋ ਜਿਹਾ ਹੀ ਆ।
ਹੋਊਗੀ ਅਸੀਂ ਤਾਂ ਪਹਿਲਾਂ
ਨਾ ਕਰ ਅੜੀ ਨਾ ਕਰ ਹੁਣ
ਨਹੀਂ ਦੇਖ ਭਰਾ ਮੈਂ ਵੀ
ਕਹਿ ਦੇਣਾ ਆ ਬਾਈ ਤੈਨੂੰ 100 ਰੁਪਿਆ ਵੀ ਸਸਤਾ ਲੱਗਦਾ ਨਾ ਜਮਾ ਨਾ ਦੇ ਕੇ ਜਾਈਂ ਪਰ ਖੁਸ਼ ਹੋ ਕੇ ਦੇ ਕੇ ਜਾਈਂ
ਨਹੀਂ ਮੈਂ ਤਾਂ ਤੈਨੂੰ ਆਪ ਕਹਿਣਾ ਵੀ ਤੁਸੀਂ ਵੀ ਮਾਣ ਰੱਖੋ
ਉਹ ਭਰਾ ਸਾਈਡ ਤੋਂ ਯਾਰ
ਚੱਲ ਪਰਚੀ ਵੀ ਕਰ ਦਿਆਂਗੇ ਯਾਰ ਬਾਈ ਅਸੀਂ ਤਾਂ ਬੋਣੀ ਦਾ
ਜਮਾ ਧੱਕਾ ਨਾ ਕਰੋ।
ਪਰਚੀ ਵੀ ਉਹਨਾਂ ਤੋਂ ਕਰਾ ਦੂੰਗਾ ਥੋੜਾ ਪੂਰਾ ਹੀ ਰੱਖ
ਟਾਈਮ ਆ ਪਰਚੀ ਵੀ ਸਾਡੀ ਫੜਾ ਦੇ ਲਾ ਲਾ ਮੱਥੇ ਨੂੰ ਬਸ ਪਾਲਾ ਮੱਥੇ ਲਾ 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 ਲਾ
ਪਰਚਿਆਂ ਪੁਰਚਿਆਂ ਦਾ ਕੋਈ ਗੱਲ
ਨਹੀਂ ਐ ਧੱਕਾ ਕਰਦੇ ਹੋ ਯਾਰ ਤੁਸੀਂ ਹੁਣ
ਮੱਥੇ ਬਸ ਲਾ ਲਾ ਮੱਥੇ ਲਾ ਲਾ
ਓਏ ਖੜੋ ਤੁਸੀਂ ਖੜੋ ਤੇ
ਬਾਈ
ਨਹੀਂ ਨਹੀਂ ਲਾ ਲਾ ਓ ਓ ਲੈ।
ਓਏ ਯਾਰ ਓਏ ਫੜਾ ਯਾਰ ਇੱਕ ਨੋਟ ਚੱਕ ਯਾਰ
ਓ ਯਾਰ
ਭਾਵੇਂ ਤੇਰਾ ਮਾਨ ਆ ਯਾਰ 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 ਕੀ ਹੁੰਦਾ
ਖੁਸ਼ ਹੋ ਕੇ ਦੇ ਯਾਰ। ਚੱਕ
ਦੇ ਦੇ ਯਾਰ ਦੇ ਦੇ
ਤਾੜੀ ਲਾ ਦੇ ਬਾਈ ਜਰਾ ਦੀ ਬਣਾ ਲਾ ਵੀਡੀਓ
ਆਪਾਂ ਖਰੀਦਿਆ ਬਾਈ ਨੇ ਫੜ ਕੇ ਬੱਕਰੇ ਦੀ ਵੀਡੀਓ ਲਿਆ ਬਣਾਈਏ
ਆ ਬੱਕਰਾ ਦਾ ਵਿਖਾ ਦੇ।
ਲਓ ਵੀ ਸੌਦਾ ਹੋ ਗਿਆ ਤੇ 35000 ਰੁਪਇਆ ਮੁੱਲ ਕੀਤਾ
ਆ ਭੂਮੇ ਦੀ ਵੀਡੀਓ ਬਣਾਓ ਬਾਈ ਬਾਈ ਭੂਮੇ ਨੇ ਸੌਦਾ ਕਰਾਇਆ।
ਲਓ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ
ਕਿੰਨਾ ਮੰਗਿਆ ਹੀ ਭਾਵੇਂ ਮੈਂ ਦੱਸੀ ਮਾੜੇ ਠੀਕ ਹੈ ਜੀ।
ਇਹਨਾਂ ਨੇ 35000 ਮੰਗਿਆ ਸੀ। ਤੇ ਆਪਾਂ 21500 ਦਾ ਸੌਦਾ ਕਰਾਤਾ।
ਠੀਕ ਆ।
ਬਾਈ ਖੁਸ਼ ਹੋ ਕੇ ਦਿੱਤਾ ਬਾਈ ਨੇ
ਸਾਰੇ ਖੁਸ਼ ਹੋ ਬਾਈ ਲੈਣ ਵਾਲਾ ਵੇਚਣ ਵਾਲਾ
ਖੁਸ਼ ਆ ਜੀ ਬਾਈ ਭਰਾ- ਭਰਾਵਾਂ ਨਾਲ ਕਰਤਾ ਯਾਰ।
ਪੂਰਾ ਮਾਣ
ਖੁਸ਼ ਆ।
ਪਰਚੀ ਵੀ ਤੇਰੀ ਆ ਬਾਈ
ਲਓ ਵੀ ਹਰ ਐਤਵਾਰ ਲੱਗਦੀ ਆ ਸੂਰੇ ਵਾਲਾ ਬੱਕਰਾ ਮੰਡੀ ਤੇ ਜਰੂਰ ਪਹੁੰਚਿਆ ਕਰੋ। ਤੇ ਵੇਖ ਲਓ ਏਡੇ ਏਡੇ ਬੋਕ। ਤੇ ਅੱਜ ਕੱਲ ਦਾ ਰੇਟ ਵੀ ਤੁਹਾਡੇ ਕੋਲੇ ਆ ਗਿਆ ਵੀਡੀਓ ਤੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹਰ ਐਤਵਾਰ ਸੂਰੇ ਵਾਲਾ ਬੱਕਰਾ ਮੰਡੀ ਧੰਨਵਾਦ ਜੀ।
ਰੇਟ ਹੀ ਇਹਦਾ ਤਾਂ ਹਿੰਦੋ ਖਾਵਾਰੇ ਕੋ ਕੀ ਆ ਨੋਰਮਲ ਲਗਵਾ ਦੇ।